ਕਾਲਸਾ ਦਾ ਮਤਲਬ ਕੀ ਹੈ ਹਾਂ ਕਾਲਸਾ ਖ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਦਾ ਜੋ ਮਾਇਆ ਹੈ ਉਹਦਾ ਨਸ਼ਟ ਕਰ ਦੇਣਾ ਖ ਮਾਇਆ ਦਾ ਨਸ਼ਟ ਕਰ ਦੇਣਾ ਖ ਲ ਦਾ ਮਤਲਬ ਹੁੰਦਾ ਲਹ ਕਰ ਦੇਣਾ ਤੇ ਸਾਹ ਦਾ ਮਤਲਬ ਹੁੰਦਾ ਬ੍ਰह्म ਮਾਇਆ ਨੂੰ ਖਤਮ ਕਰਕੇ ਆਪਣੇ ਭਰਮਾਂ ਵਹਿਮਾਂ ਦਾ ਲਾਹ ਕਰਕੇ ਖਤਮ ਕਰਕੇ ਤੇ ਸਾਹ ਉਹ ਹੋ ਜਾਣਾ ਖਾਲਸਾ ਸਿੱਖ ਦਾ ਮਤਲਬ ਹੁੰਦਾ ਸੇ ਜੋ ਹੈ ਸੇ ਦਾ ਮਤਲਬ ਹੁੰਦਾ ਜੋ ਹੈ ਸੇ ਸੇ ਕਨੇਹਾ ਨਹੀਂ ਹੁੰਦਾ ਸੇ ਜੋ ਹੈ ਜੋ ਹੈ ਸੇ ਕ ਉਹਦੇ ਤੇ ਕੁਝ ਜਣਾ ਉਹਦੇ ਸਖਤਮ ਹੋ ਜਾਣਾ ਖਤਮ ਹੋ ਜਾਣਾ ਰੱਬ ਹੋ ਜਾਣਾ ਸੇਖੂ ਗੁਰੂ ਗੁਰੂ ਸੇਖਾ ਉਸ ਹਸਤੀ ਦੇ ਅੰਦਰ ਖੁਦ ਨੂੰ ਖੈ ਕਰਕੇ ਖਤਮ ਹੋ ਜਾਣਾ ਰੱਬ ਬਣ ਜਾਣਾ ਲਹਿਰ ਜਾਣ ਪਾਈ ਕਿ ਮੈਂ ਸਮੁੰਦਰ ਆ ਉਹ ਸੇਖਾ ਉਹ ਸੇ ਹਾਂ ਬਹੁਤ ਵੱਡੀਆਂ ਗੱਲਾਂ ਸੀ ਅਸੀਂ ਬਸ ਸਿੱਖਣਾ ਅਸੀਂ ਮਤਲਬ ਇਹ ਨਾ ਆਤਾ ਸਿੱਖ ਹੋਈ ਹੈ ਜਿਹੜਾ ਸਾਰੀ ਜ਼ਿੰਦਗੀ ਸਿੱਖਦਾ ਰਹੇ ਬਸ ਉੱਥੇ ਤੱਕ ਰਹਿ ਗਏ ਅਸੀਂ ਸਿੱਖਣਾ ਤੇ ਚਾਹੀਦਾ ਸਿੱਖਣਾ ਚਾਹੀਦਾ ਬਲੋ ਸਿੱਖ ਤੇ ਲਵੋ ਆ ਹਗਲਾ ਤੁਹਾਡਾ ਧਿਆਨ ਇਸ ਵੱਲ ਕਿੱਦਾਂ ਆਇਆ ਕਿਉਂਕਿ ਮੈਂ ਸ਼ੁਰੂਆਤ ਚ ਤੁਹਾਡੇ ਬਾਰੇ ਨਹੀਂ ਪੁੱਛਿਆ ਹਾਂ ਕਿਉਂਕਿ ਮੈਂ ਤਾਂ ਨਹੀਂ ਪੁੱਛਿਆ ਵੀ ਪਹਿਲਾਂ ਲੋਕਾਂ ਨੂੰ ਤੁਹਾਡਾ ਗਿਆਨ ਕਿਹੋ ਪਤਾ ਲੱਗ ਸਕੇ ਸਤ ਜੀ ਹੁਣ ਮੈਂ ਪੁੱਛ ਰਿਹਾ ਪੁੱਛੋ ਸੀ ਹੁੰਦਿਆ ਤਾਂ ਚਾਹਤ ਸੀ ਸਾਧੂ ਬਣਦੀ ਛੋਟੇ ਹੁੰਦਿਆ ਤਾਂ ਪਤਾ ਸੀ ਇਹ ਗੁਰੂ ਨਾਨਕ ਨੇ ਇਹ ਜਨਮ ਤੁਮਾਰੀ ਲਿਖੇ ਇਹ ਗੁਰੂ ਨਾਨਕ ਦੇ ਲਿਖੇ ਲਾਉਣਾ ਸੀ ਘਰੋਂ ਮੈਂ ਤੇਨੇ ਕਹ ਰਹੀ ਭੱਜਾ ਹੋਈ ਸੀ ਸਾਧੂ ਬਣਨ ਵਾਸਤੇ ਸਾਧੂ ਬਣਨ ਵਾਸਤੇ ਸਾਧੂ ਬਣਨਾ ਪਰ ਕੁਦਰਤ ਨੂੰ ਕੋਈ ਹੋਰ ਹੀ ਮਨਜ਼ੂਰ ਸੀ ਇੱਕੋ ਇੱਕ ਲੜਕਾ ਐ ਮੈਂ ਤੇ ਤੁਹਾਨੂੰ ਪਤਾ ਇੰਡੀਅਨ ਫੈਮਲੀਜ਼ ਚ ਇੱਕੋ ਇੱਕ ਬੱਚਾ ਹੋਵੇ ਤੇ ਜਾਂ ਕੰਪਿਊਟਰ ਇੰਜੀਨੀਅਰ ਹੋਵੇ ਜਾਂ ਲਾਇਰ ਹੋਵੇ ਉਹ ਹੋਵੇ ਜਾਂ ਜੇ ਹੋਵੇ ਤਾਂ ਚਲੋ ਸਮਾਪਾ ਕੇ ਮਹਾਰਾਜ ਦੀ ਕਿਰਪਾ ਨਾਲ ਇਨਫੋਰਮੇਸ਼ਨ ਸਿਸਟਮਸ ਆਫ ਇੰਜੀਨੀਅਰਿੰਗ ਆਕਸਫੋਰਡ ਬਰੂਕਸ ਯੂਨੀਵਰਸਿਟੀ ਯੂਕੇ ਤੋਂ ਨਿਊਕਨ ਕੰਪਲੀਟ ਕਰਕੇ ਕੰਮ ਤੇ ਲੱਗੇ ਮਨ ਸ਼ਾਂਤ ਨਹੀਂ ਸੀ ਫਿਰ ਮੈਂ ਮਾਸਟਰਸ ਇਨ ਸਾਈਕੋਥੈਰੇਪੀ ਕਾਉਂਸਲਿੰਗ ਫਿਰ ਮਾਸਟਰਸ ਇਨ ਕੰਪੈਰੀਟਿਵ ਸਟੱਡੀਜ਼ ਆਫ 월 ਰਿਲੀਜੀਅਨਸ ਹੋਰ ਵੀ ਇਸ ਤਰ੍ਹਾਂ ਕਰਦੇ ਕਰਦੇ ਬਹੁਤ ਸਾਧੂ ਸੰਤ ਮਹਾਂਪੁਰਖਾਂ ਦਾ ਜਿਨ੍ਹਾਂ ਦੇ ਅੰਦਰ ਉਹ ਖੁਸ਼ਬੂ ਸੀ ਉਹਨਾਂ ਦਾ ਮਿਲਾਪ ਹੋਇਆ ਜੋ ਗੁਰਮਤ ਵਿੱਚ ਰਹਿ ਰਹੀ ਸੀ ਤੇ ਗੁਰਮਤ ਨੂੰ ਹਜਮ ਕਰ ਰਹੀ ਸੀ ਆ ਉਹਨਾਂ ਦੀ ਸੁਗੰਧੀ ਮਿਲੀ ਤੇ ਉਹਨਾਂ ਨੇ ਆਰੰਗ ਲਾ ਦਿੱਤਾ ਤੇ ਹੁਣ ਇਸ਼ਕ ਕੇ ਰੰਗ ਲੀਏ ਫਿਰਤੇ ਹੈ ਕੋਈ ਤੋ ਤਸਵੀਰ ਬਣਾ ਲੇ ਕੋਈ ਮੈਲ ਜੰਦਾ ਇਹ ਤਸਵੀਰ ਬਣਾ ਦੇਵੀਆ ਜਿਨਾਵ ਮਿਲੇ ਤਸਵੀਰ ਨਹੀਂ ਬਣਾਈਂਦੀ ਸੀ ਰੰਗ ਦੀ ਗੱਲ ਕੀਤੀ ਤੁਹਾਡੇ ਰੰਗ ਤੇ ਲੋਕੇ ਟਿੱਪਣੀਆਂ ਵੀ ਬੜੀਆਂ ਕਰ ਦਿੰਦੇ ਕਰਨ ਉਹ ਆਪਣਾ ਕੰਮ ਕਰਦੇ ਨੇ ਅਸੀਂ ਆਪਣਾ ਕੰਮ ਕਰਦੇ ਆ ਸਾਨੂੰ ਪਤਾ ਅਸੀਂ ਕੌਣ ਹੁਣ ਇਹ ਪੋਡਕਾਸਟ ਹੋਗਾ ਉਹੋ ਹੀ ਵੀ ਬੜੇ ਕਹਿਣਗੇ ਆਰਐਸਐਸ ਦਾ ਏਜੰਟ ਕਹਿ ਲੈਣ ਸਾਨੂੰ ਪਤਾ ਹੈ ਕਿ ਅਸੀਂ ਕੌਣ ਹਾਂ ਗੁਰਨਾਨਕ ਦੇ ਆਸ਼ਿਕ ਹਾਂ ਘਰ-ਬਾਰ ਛੱਡਿਆ ਏ ਬਾਬੇ ਨੂੰ ਬਾਬੇ ਦੇ ਵਾਸਤੇ ਬਾਬੇ ਦੇ ਪ੍ਰਚਾਰ ਉੱਥੇ-ਉੱਥੇ ਪ੍ਰਚਾਰ ਪ੍ਰਸਾਰ ਕੀਤਾ ਜਿੱਥੇ ਕਦੀ ਕੋਈ ਪੰਜਾਬੀ ਤੇ ਦੂਰ ਇੰਡੀਆ ਨੂੰ ਨਹੀਂ ਗਿਆ ਹੋਵੇਗਾ ਚੀਨ ਰਸ਼ੀਆ ਜਾਪਾਨ ਜ਼ਿਆਦਾਤਰ ਪਿਛਲੇ 2 ਸਾਲਾਂ ਤੋਂ ਸਾਡਾ ਪ੍ਰਚਾਰ ਪ੍ਰਸਾਰ ਨਾਨ ਇੰਡੀਅਨਸ ਤੇ ਨਾਨ ਪੰਜਾਬੀ ਵਿੱਚ ਹੀ ਸੀ ਪੰਜਾਬੀਆਂ ਵਿੱਚ ਸੀ ਪਿਛਲੇ 2 ਸਾਲਾਂ ਤੋਂ ਜੋ ਮਹਾਰਾਜ ਦੀ ਕਿਰਪਾ ਨਾਲ ਇੱਧਰ ਥੋੜੀ ਜੀ ਤਵਜੋ ਦਿੱਤੀ ਹੈ ਪਿਛਲੇ 2 ਸਾਲਾਂ ਤੋਂ ਪੰਜਾਬ ਦੀ ਵਿੱਚ ਇੰਡੀਆ ਦੇ ਵਿੱਚ ਅਸੀਂ ਮਹਾਰਾਜ ਦੀ ਕਿਰਪਾ ਨਾਲ ਇਹ ਜੋ ਵਿਧਿਆ ਹੈ ਇਹਦਾ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ ਜੇ ਤੁਸੀਂ ਜਾਂਦੇ ਹੋ ਨਾਨ ਇੰਡੀਅਨਸ ਦੇ ਵਿੱਚ ਜਾਂਦੇ ਹੋ ਉਹ ਪੁੱਛਦੇ ਨਹੀਂ ਵੀ ਤੁਸੀਂ ਕਿਹੜੇ ਤਰ੍ਹਾਂ ਤੋਂ ਕੀ ਸਰੂਪ ਦਾ ਤੁਹਾਡਾ ਕੁਛ ਕਹਿ ਦਿੰਦੇ ਹੈ ਹਾਂ ਇਹ ਜੋ ਧਰਮ ਰਿਲੀਜੀਅਨ ਇਹ ਇੰਡੀਆ 'ਚ ਹੀ ਜ਼ਿਆਦਾ ਹਾਵੀ ਆ ਬਾਹਰ ਲੋਕ ਕੀ ਜਿਉਣਾ ਚਾਹੁੰਦੇ ਆ ਬਿਕੋਜ਼ ਦੇ ਆ ਸਿਕ ਐਂਡ ਟਾਇਰਡ ਆਵ ਰਿਲੀਜੀਅਨ ਉਹ ਰਿਲੀਜੀਅਨ ਹਾਂ ਮੈਂ ਸਵਾਲ ਜਾਣ ਕੇ ਪੁੱਛਿਆ ਇੰਡੀਆ 'ਚ ਹੀ ਆਉਂਦੇ ਆ ਬਾਰ ਨਹੀਂ ਹੈਗੀ ਇਹ ਇਸ ਸਟੂਪਿਡਿਟੀ ਮੈਂ ਕਹੂੰਗਾ ਮੂਰਖਤਾ ਕਿ ਮੇਰਾ ਧਰਮ ਤੇਰੇ ਤੋਂ ਵੱਡਾ ਹੈ ਤੇ ਤੇਰਾ ਧਰਮ ਛੋਟਾ ਇਹ ਮੂਰਖਤਾ ਹੈ ਇਸ ਵੇਲੇ ਸੈਡਲੀ ਹੋਣੀ ਨਹੀਂ ਚਾਹੀਦੀ ਬਾਹਰ ਲੋਕੀ ਸੋ ਕਾਲਡ ਰਿਲੀਜੀਅਨ ਤੋਂ ਅੱਕ ਗਏ ਨੇ ਹੂੰ ਬਿਲਕੁਲ ਆੜ ਪੜ ਕੇ ਪੁਸਤਕ ਢੇਰ ਕੋੜੇ ਬਹੁਤ ਪੜ ਲਿਆ ਉਹਨਾਂ ਨੇ ਉਹਨਾਂ ਭਾਵ ਕਰਨਾ ਚਾਹੁੰਦੇ ਆ ਸਾਡੇ ਚ ਪੜੀ ਜਾਂਦੇ ਆ ਪੁਰਾਣਾ ਕਿ ਇੱਕ ਬਾਰੇ ਬੰਦਾ ਮਿਲ ਗਿਆ ਤਾਂ ਵੀ ਆ ਵੀ ਗ੍ਰੰਥ ਪੜਿਆ ਆ ਵੀ ਗ੍ਰੰਥ ਪੜਿਆ ਆ ਵੀ ਗ੍ਰੰਥ ਪੜਿਆ ਮੈਂ ਕਿ ਯਾਰ ਬਸ ਕਰ ਪੜ ਪੜ ਕੇ ਪੁਸਤਕ ਢੇਰ ਕੁੜੇ ਮੇਰਾ ਵੱੱਤਾ ਜੈ ਹਨੇਰ ਕੁੜੇ ਕੁਝ ਅਜਬ ਇਲਮਤੀਆਂ ਜਿੱਦਾਂ ਨੇ ਮੈਨੂੰ ਮਾਰਿਆ ਕਿਉਂ ਤੇ ਕਿੱਦਾਂ ਨੂੰ ਐਸੋਲੇ ਬਸ ਕਿਉਂ ਤੇ ਕਿੱਦਾਂ ਬਹਿ ਜੋ ਕਿਸੇ ਦੇ ਨਾਲ ਇਹ ਕਿਉਂ ਇਹ ਕਿੱਦਾਂ ਬਸ ਇਹ ਮੂਰਖਤਾ ਹੈ ਮੈਨੂੰ ਮਾਰਿਆ ਕਿਉਂ ਤੇ ਕਿੱਦਾਂ ਨਹੀਂ ਮੈਂ ਨਿਸ਼ਚੇ ਵਾਜੂ ਪਟਕ ਰਹੀ ਤੇ ਵਿੱਚ ਦੋ ਜਗ ਜੰਨਤ ਲਟਕ ਰਹੀ ਅੱਧੇ ਅਸੀਂ ਨਰਕਾਂ ਚ ਅੱਧੇ ਸਵਰਗਾ ਚ ਤੋਂ ਬਾਹਰਲੇ ਦੇਸ਼ ਵਿੱਚ ਦੀ ਸਿਕ ਐਨ ਟਾਇਡ ਆਊਟ ਸੋ ਕਾਲਡ ਉਹ ਜੀਣਾ ਚਾਹੁੰਦੇ ਨੇ ਤੇ ਜਿਉਣ ਦਾ ਜੋ ਵਿਗਿਆਨ ਹੈ ਗੁਰਮਤਿ ਵਿਚਾਰ ਸਾਇਡਲੀ ਗੁਰਮਤਿ ਹੈ ਸਮਝ ਵੀ ਪਤਾ ਨਹੀਂਗਾ ਗੁਰਮਤਿ ਜੀਉਣ ਦਾ ਜੋ ਅਸਲੀ ਧੰਗ ਹੈ ਗੁਰਮਤਿ ਨੂੰ ਆਪਾਂ ਇੱਕ ਬਲੀਫ ਸਿਸਟਮ ਬਣਾ ਦਿੱਤਾ ਹੈ ਹੂੰ ਵੀ ਆ ਕਰੋਗੇ ਤੇ ਸਿੱਖ ਜੇ ਆ ਨਾ ਕਰੋਗੇ ਤੇ ਨਹੀਂ ਸਿੱਖ ਜੇ ਗੁਰਮਤਿ ਜੀਉਣ ਦਾ ਨਾਂ ਸੀ ਜਾਗਣ ਦਾ ਨਾਂ ਸੀ ਆਪਣੇ ਆਪ ਨੂੰ ਪਾਉਣ ਦਾ ਨਾਂ ਸੀ ਮਹਾਰਾ ਕਹਿੰਦੇ ਸੁਣੋ ਰੇ ਤੂੰ ਕੌਣ ਆਸੀ ਗੁਰਮਤਿ ਤੂੰ ਕੌਣ ਰੇ ਤੂੰ ਕੁੰਰੇ ਤੂੰ ਕੌਣ ਹੈ ਪਛਾਣਨ ਦਾ ਨਾ ਗੁਰਮੱਥੇ ਕਉ ਨਾਨਕ ਬਿਨਾ ਆਪਾ ਚੀਨੇ ਬਿਟੇ ਨਾ ਪਰਮ ਕੀ ਕਾਈ ਤੋ ਇਹ ਮਾਰਕਸੀ ਔਰ ਬਾਦ ਲੋ ਕੀ ਜਾਨਣਾ ਚਾਹੰਦੇ ਆ ਬਿਕੋਸ ਉਹ ਰਿਲੀਜੀਅਸ ਹੋ ਕੇ ਵੀ ਦੇਖ ਲਿਆ ਉਹਨਾਂ ਨੇ ਸਾਇੰਸ ਦੀਆਂ ਧਾਰਨਾਵਾਂ ਮੰਨ ਕੇ ਵੀ ਦੇਖ ਲਿਆ ਉਹਨਾਂ ਨੇ ਜੋ ਰਿਸਰਚਾਂ ਹੋ ਰਹੀਆਂ ਉਹਦੇ ਮੁਤਾਬਕ ਵੀ ਜੀ ਕੇ ਦੇਖ ਲਿਆ ਉਹਨਾਂ ਨੇ ਪਰ ਇਹ ਮਨ ਚ ਸ਼ਾਂਤੀ ਨਹੀਂ ਗਈ ਤੇ ਸ਼ਾਂਤੀ ਕਿੱਥੇ ਆ ਸਿੰਪਲ ਤਾਂ ਮੈਂ ਜਿਆਦਾ ਵਿਸਥਾਰ ਨਹੀਂ ਕਰੂੰਗਾ ਜਬਜੀ ਸਾਹਿਬ ਚ ਪਰਉਪਚ ਪੜਦੇ ਆ ਪਵਨ ਗੁਰੂ ਜਿਹੜਾ ਅਸਲੀ ਗਿਆਨ ਹੈ ਅਸਲੀ ਠਹਿਰਾਓ ਹੈ ਗੁਰੂ ਦਾ ਮਤਲਬ ਹੁੰਦਾ ਅਕਸਰ ਤੁਸੀਂ ਸੁਣਿਆ ਹੋਗਾ ਗੂ ਮੈਨੇ ਹਨੇਰਾ ਰੂ ਮੈਨੇ ਪ੍ਰਕਾਸ਼ ਪ੍ਰਕਾਸ਼ ਹਰੇਰੇ ਤੋਂ ਪ੍ਰਕਾਸ਼ ਨਹੀਂ ਇਹ ਵਰਤ ਠੀਕ ਹੈ ਮੈਂ ਨਹੀਂ ਨਿਕਾਉਂਗਾ ਮਾਫੀ ਇਹ ਵੀ ਠੀਕ ਨੇ ਗੁਰੂ ਦਾ ਮਤਲਬ ਹੁੰਦਾ ਜੋ ਹਨੇਰੇ ਤੇ ਪ੍ਰਕਾਸ਼ ਚ ਸਮ ਰਹਿੰਦੀ ਵਿਦਿਆ ਦੇ ਹਨੇਰੇ ਤੋਂ ਪ੍ਰਕਾਸ਼ ਚ ਨਾ ਖੜੇ ਦੋਵਾਂ ਚ ਸਮ ਰਹਿਣ ਦੀ ਦੁੱਖ ਸੁੱਖ ਦੋਨੋਂ ਸਮ ਕਰ ਜਾ ਉਹ ਗੁਰੂ ਦਾ ਇਹ ਸਮਤਾ ਜਿਹੜੀ ਐ ਇਸ ਵੇਲੇ ਮਿਸਿੰਗ ਆ ਹੂੰ ਇਹ ਸਮਤਾ ਨਹੀਂ ਗਈ ਜੇ ਹਨੇਰਾ ਐ ਤੇ ਫਿਰ ਪ੍ਰੋਬਲਮ ਆ ਜਿਆਦਾ ਸੁੱਖ ਦੇ ਬੰਦਾ ਖਰਾਬ ਹੋ ਜਾਂਦਾ ਖਰਾਬ ਹੋ ਜਾਂਦਾ ਪ੍ਰਕਾਸ਼ ਚ ਤੋ ਦੁੱਖ ਤੇ ਸੁੱਖ ਗੂ ਤੇ ਰੂਹ ਦੇ ਵਿੱਚ ਜਿਹੜੀ ਸਮ ਰਹਿਣ ਦੀ ਵਿੱਦਿਆ ਉਹਨੂੰ ਕਹਿੰਦੇ ਨੇ ਗੁਰੂ ਹੂੰ ਤੇ ਮਹਾਰਾ ਕਹਿੰਦੇ ਨੇ ਪਵਨ ਗੁਰੂ ਜਿਹੜਾ ਪਵਨ ਗੁਰੂ ਹੈ ਇਹ ਤੈਨੂੰ ਹਨੇਰੇ ਤੇ ਪ੍ਰਕਾਸ਼ ਵਿੱਚ ਸਮ ਰਹਿਣ ਦੀ ਵਿਦਿਆ ਦੇਊਗਾ ਪਵਨ ਪ੍ਰਾਣ ਤੇ ਪ੍ਰਾਣ ਦਾ ਸਬੰਧ ਹੈ ਜੀਵਨ ਨਾਲ ਤੇ ਜਿਉਣਾ ਅਸੀਂ ਸਾਰੇ ਚਾਹੁੰਦੇ ਆ ਤੇ ਆਹ ਲੈ ਕੇ ਚੱਲ ਜਾਈਦਾ ਜੇ ਬਾਬੇ ਦਾ ਗਿਆਨ ਬਸ ਪਵਨ ਗੁਰੂ ਦਾ ਇਥੋਂ ਸ਼ੁਰੂ ਕਰੀਦਾ ਏ ਉਤੋਂ ਬਾਅਦ ਫਿਰ ਸ਼ਬਦ ਗੁਰੂ ਤੇ ਫਿਰ ਵਾਹਿਗੁਰੂ ਤਿੰਨ ਗੁਰੂ ਆ ਪਵਨ ਗੁਰੂ ਸ਼ਬਦ ਗੁਰੂ ਤੇ ਵਾਹਿਗੁਰੂ ਇਹ ਤਿੰਨੇ ਚੀਜ਼ਾਂ ਦਾ ਜਦੋਂ ਅਨੁਭਵ ਹੋ ਗਿਆ ਤੁਸੀਂ ਸਪਿਰਚੁਅਲਿਟੀ ਅਧਿਆਤਮਕਤਾ ਰੂਹਾਨੀਅਤ ਵਿੱਚ ਪ੍ਰਵੇਸ਼ ਕਰੋਗੇ ਇਹ ਤਿੰਨੇ ਦੁਆਰ ਨੇ ਜੋ ਗੁਰਮਤ ਵਿੱਚ ਹਨ ਤੁਜੀਵਰ ਦਾ ਜਾਚ ਮਤਲਬ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਲੋਕ ਗੁਰਮਤ ਬਾਰੇ ਬੜ ਰਹੇ ਨੇ ਗੁਰਮਤ ਦਾ ਮਤਲਬ ਹੁੰਦਾ ਹੈ ਦੇਖੋ ਇੱਕ ਹੁੰਦੀ ਆ ਅਤ ਕਿ ਨਾ ਅਤ ਤੇ ਖੁਦਾ ਦਾ ਵਹਿਰ ਹੁੰਦਾ ਹੈ ਹਮ ਅਤ ਕਰਤੀ ਹੂੰ ਅੱਤ ਹੁੰਦਾ ਕਿ ਕੋਈ ਦਿਹਰਾ ਨਹੀਂਗਾ ਕੋਈ ਸਿਧਾਂਤ ਨਹੀਂਗਾ ਜੀ ਕੀਤਾ ਤੇ ਆ ਕਰ ਲਿਆ ਜੀ ਕੀਤਾ ਤੇ ਉਹ ਕਰ ਲਿਆ ਕਦੀ ਆ ਸੋਚੀ ਗਏ ਕਦੀ ਉਹ ਸੋਚੀ ਗਏ ਇਹ ਸੋਚਾਂ ਤੇ ਕੰਟਰੋਲ ਹੀ ਨਹੀਂਗਾ ਸਮਝ ਆ ਗਈ ਹਮ ਹਰ ਵਿਅਕਤੀ ਮਾਰੂ ਅੰਦਰ ਚਾਤੀ ਤੁਹਾਡੀਆਂ ਸੋਚਾਂ ਤੇ ਤੁਹਾਡਾ ਕੰਟਰੋਲ ਨਹੀਂ ਕੰਟਰੋਲ ਨਹੀਂ ਜੋ ਵੀ ਕੰਟੇ ਅੱਖ ਇੱਕ ਵਾਰੀ ਜਦੋਂ ਚਮਕਦੀ ਹੈ ਹਜ਼ਾਰ ਵਿਚਾਰ ਆਉਂਦੇ ਆ ਦੇਖ ਲਓ ਕਿੰਨੇ ਆਤ ਹੋ ਰਹੀ ਆ ਇਹ ਅਤ ਤੇ ਖੁਦਾ ਦਾ ਵੈਰ ਹੁੰਦਾ ਹੈ ਇਹ ਅਤ ਨੂੰ ਇਹਨੂੰ ਜਦੋਂ ਬਾਉਂਡਰੀ ਦਿੱਤੀ ਜਾਏ ਇਹ ਅਤ ਵਿਚਾਰ ਚੱਲ ਰਹੇ ਨੇ ਚੱਲ ਰਹੇ ਨੇ ਇੱਕ ਵਿਅਕਤੀ ਮੈਨੂੰ ਮਿਲਿਆ ਕਹਿੰਦਾ ਇੰਨੇ ਵਿਚਾਰ ਸੀ ਮੇਰਾ ਜੀ ਕੀਤਾ ਮੈਂ ਚਾਕੂ ਲੈ ਕੇ ਖੁਦ ਨੂੰ ਮਾਰਦਾ ਪਰ ਵਿਚਾਰ ਤੇ ਫਿਰ ਵੀ ਨਹੀਂ ਸੀ ਮਰਨੇ ਤਾਂ ਨਹੀਂ ਮਰ ਜਾਣਾ ਸੀ ਵਿਚਾਰ ਨੇ ਇੱਕ ਹੋਰ ਜਨਮ ਲੈ ਲੈਣਾ ਸੀ ਤੋ ਵਿਚਾਰ ਨਹੀਂ ਮਰਦੇ ਹੂੰ ਅਤ ਹੋ ਗਈ ਬਾਉਂਡਰੀਲੈਸ ਏਮਲੈਸ ਵਿਚਾਰ ਐਮਲੈਸ ਜ਼ਿਆਦਾਤਰ ਸਾਡੇ ਵਿਚਾਰ ਨੇ ਜਿਹੜੇ ਐਮਲੈਸ ਨੇ ਕੋਈ ਮੂਹਰ ਸਿਰ ਨਹੀਂਗਾ ਤੁਸੀਂ ਹਿਸਾਬ ਲਾਓ ਇੱਕ ਦੋ ਹੀ ਵਿਚਾਰ ਹੀ ਹਨ ਜਿਹੜੇ ਸਾਰੀ ਉਮਰ ਅਸੀਂ ਉਹਨਾਂ ਨੂੰ ਡਾਈਜੈਸਟ ਕਰਦੇ ਆ ਨਵੇਂ ਵਿਚਾਰ ਵੀ ਨਵੇਂ ਨਹੀਂਗੇ ਜਿਨੂੰ ਸੁਣਦੇ ਸਮਝੋ ਕੁਝ ਹੀ ਵਿਚਾਰ ਹਨ ਜਿਨੂੰ ਆਪਾਂ ਸਾਰੀ ਉਮਰ ਰੜਕਦੇ ਰਹਿੰਦੇ ਆ ਵਿਚਾਰ ਵੀ ਨਵੇਂ ਨਹੀਂਗੇ ਨਮਾਣੀਗਾ ਨਮਾ ਕੀ ਹੈ ਸਾਇਬ ਮੇਰਾ ਨਿਤ ਨਮਾ ਹੂੰ ਵਿਚਾਰ ਨਵੇਂ ਨਹੀਂ ਹੋ ਸਾਡੇ ਉਹ ਹੀ ਡਾਈਜੈਸਟ ਕੀਤੇ ਜਾ ਰਹੇ ਨੇ ਹਰ ਲੈਵਲ ਦੇ ਉੱਤੇ ਸਮਾਜ ਦੇ ਲੈਵਲ ਦੇ ਉੱਤੇ ਧਰਮ ਦੇ ਲੈਵਲ ਦੇ ਉੱਤੇ ਉਹੀ ਰੋਣੇ ਰੋਈ ਜਾ ਰਹੇ ਨਮਪਣਤ ਹੈ ਹੀ ਨਹੀਂ ਫਿਰ ਤੋ ਹੈ ਅਤ ਐਮਲੈਸ ਬਿਨਾ ਕਿਸੇ ਮਤਲਬ ਸੋਚੀ ਜਾਣਾ ਉਹਨੂੰ ਕਹਿੰਦੇ ਨੇ ਅਤ ਉਹਨੂੰ ਜਦੋਂ ਇੱਕ ਦਾਇਰਾ ਦਿੱਤਾ ਜਾਵੇ ਉਹ ਬਣ ਜਾਂਦੀ ਹੈ ਮਾ ਅਤ ਹੂੰ ਮਤ ਹੂੰ ਮੱਤਿਆ ਜਦੋਂ ਵਿਚਾਰਾਂ ਨੂੰ ਇੱਕ ਡਾਈਮੈਂਸ਼ਨ ਦਿੱਤਾ ਜਾਵੇ। ਆ ਤਾਹੋਂ ਕਥਾਉ ਨਾ ਸੂਝ ਪੜਿਓ ਕਿ ਚ ਭਲਾ ਬੁਰਾ ਨਹੀਂ ਚਿਤ ਵਸਾਇਓ। ਮਰ ਗੁਰੂ ਗੋਬਿੰਦ ਸਿੰਘ ਮਾਰ ਕੇ ਨੇ। ਇਹਨੂੰ ਜਦੋਂ ਇੱਕ ਦਾਇਰਾ ਦਿੱਤਾ ਜਾਵੇ ਉਹ ਬਣ ਜਾਂਦੀ ਆ ਮਤ। ਉਤ ਤੋਂ ਬਾਅਦ ਆ ਜਾਂਦੀ ਹੈ ਸੁਮਤ। ਸੁਮਤ ਆ ਕੀ ਪਹਿਲਾਂ ਮਤ ਹੀ ਦਾਇਰਾ ਦਿੱਤਾ ਗਿਆ। ਹਾਂ ਗਲਤ ਚੀਜ਼ ਦਾ ਵੀ ਦਾਇਰਾ ਹੁੰਦਾ ਹੈ ਨਾ। ਕਿ ਆਪਾਂ ਰੀਰ 2 ਘੰਟੇ ਦੇਖਣੀ ਹੈ ਤੋਂ ਵੱਧ ਨਹੀਂ ਦੇਖੇ ਦਾਇਰਾ ਦੇ ਦਿੱਤਾ। ਉਹ ਮਤ ਫਿਰ ਸੁ ਮਤ ਕਿ ਮੈਂ ਰੀਡਿੰਗ ਵੇਖਣੀ ਆ ਜਦੋਂ ਮੈਨੂੰ ਲੱਗੇ ਕਿ ਮੈਨੂੰ ਕੋਈ ਇਸ ਤੋਂ ਕੋਈ ਫਾਇਦਾ ਹੋ ਰਿਹਾ ਹੈ ਫਾਇਦਾ ਹੋ ਰਿਹਾ ਉਹ ਨਹੀਂ ਸੁ ਮਤ ਹਮ ਸੁ ਮਤ ਇੱਕ ਐਗਜ਼ਾਮਪਲ ਦਿੱਤੀ ਉਸ ਤੋਂ ਬਾਅਦ ਆ ਜਾਂਦੀ ਆ ਗੁਰਮਤ ਦਾ ਹਾਈਸਟ ਜਦੋਂ ਤੁਹਾਡੇ ਵਿਚਾਰ ਤੁਹਾਡੇ ਸਮ ਹੋ ਗਏ ਉਹ ਮਤ ਜਿਹੜੀ ਤੈਨੂੰ ਗੁਰੂ ਤੇ ਰੂਹ ਦੇ ਵਿੱਚ ਸਮ ਰਹਿਣ ਨੂੰ ਵਿਦਿਆ ਦਾ ਵਿਗਿਆਨ ਦਾ ਵੇ ਉਹਨੂੰ ਕਹਿੰਦੇ ਨੇ ਗੁਰਮਤ ਗੂ ਹਨੇਰਾ ਰੂਪ પ્રકાશ ਦੋਆ ਜਿ ਸਮ ਰਹਿੰਦੀ ਮਤ ਦੁੱਖ ਸੁਖ ਦੋਨੋਂ ਸਮ ਕਰ ਜਾਣਾ ਅਤ ਤੋਂ ਗੁਰਮਤ ਤੱਕ ਜੋ ਹੈ ਇਹ ਹਰ ਵਿਅਕਤੀ ਦਾ ਮੰਦੀ ਤਮੰਨਾ ਹੈ ਕੋਈ ਨਹੀਂ ਇਥੇ ਜਾਣਾ ਚਾਹੁੰਦਾ ਭਾਵੇਂ ਉਹ ਗੋਰੀ ਚੰਬੜੀ ਆ ਤੇ ਭਾਵੇਂ ਪੀਲੀ ਆ ਤੇ ਭਾਵੇਂ ਕਾਲੀ ਤਾਂ ਗੁਰਮਤ ਦਾ ਮਤਲਬ ਹੈ ਕਿ ਮੈਂ ਆਪਣੀ ਵਿਚਾਰਾਂ ਨੂੰ ਸਮ ਕਰਕੇ ਇਹਨਾਂ ਤੋਂ ਪਾਰ ਹੋ ਜਾਵਾਂ ਬ੍ਰह्म ਹੋ ਜਾਵਾਂ ਤੇ ਇਹ ਗੱਲ ਗੁਰਮਤ ਹੀ ਦਿੰਦੀ ਹੈ ਕਿ ਬਾਕੀ ਇਹ ਥੋੜੇ ਜੇ ਹੁਣ ਸੁਣਿਓ ਮੈਂ ਖੁੱਲਾ ਬੋਲਣ ਲੱਗਾ ਬਾਬੇ ਨਾਨਕ ਦੀ ਓਟ ਲੈ ਕੇ ਬਾਕੀ ਜਿਹੜੀ ਮਤ ਹੈ ਕੋਈ ਕਹਿੰਦੀ ਹੈ ਰੱਬ ਇੱਧਰ ਹੈ ਕੋਈ ਕਹਿੰਦੀ ਹੈ ਇੱਧਰ ਹੈ ਤੇ ਕੋਈ ਕਹਿੰਦੇ ਮੰਨੋਗੇ ਤੇ ਉੱਥੇ